ਲੈ ਬਈ, ਸ਼ਰਤ ਗਈ ਆ ਲੱਗ, ਸ਼ਰਤ ਇਹ ਲੱਗ ਗਈ ਆ, ਮੈਂ ਤੁਹਾਨੂੰ ਦਿਖਾਉਣਾ। ਹਰਿੰਦਰ ਕਹਿੰਦਾ ਇਹਦੇ ਥੱਲਿਓਂ ਦੀ ਲੰਘਾਉਣਾ, ਇੱਧਰ ਦੀ ਲੰਘਾਉਣਾ ਸੀ। ਕਹਿੰਦਾ ਵੀ ਇਹਦੇ ਮੈਂ ਥੱਲਿਓਂ ਦੀ ਲੰਘਾ ਦੇਣਾ ਈ। ਲੈ, ਲੰਘਾ ਦੂੰਗਾ। ਉਹ ਮੂਹਰੇ ਫਸ ਜਾਣੀ, ਇਹਦਾ ਟੇਢੀ ਕਰਕੇ ਲੰਘਾ ਦੇ। ਸਾਊਥ ਦੀ ਫਿਲਮ ਹੁੰਦੀ ਸ਼ਾਇਦ ਅਸੀਂ ਲੰਘਾ ਹੀ ਦਿੰਦੇ। ਤੇ ਓਦਾਂ ਧੁੱਪੇ ਜਾਣਾ ਵੀ ਸ਼ਹਿਰ ਆ ਨਾ, ਓਏ ਹੋਏ ਹੋਏ ਹੋਏ, ਸੇਕ ਪੈਂਦਾ ਕਿਤੇ। ਚਲੋ, ਜਾਣਾ ਤਾਂ ਪੈਣਾ ਹੀ ਆ। ਤੇ ਲੈ ਵੀ ਇੱਧਰ ਵੀ ਪੰਪ ਬਣ ਚੱਲਿਆ, ਕੀ ਬਣਨ ਲੱਗਾ? ਆਹ ਤਾਂ ਕਮਰੇ ਜਿਹੇ ਬਣਾਉਣ ਲੱਗ ਪਏ ਯਾਰ।
ਜਿਹੜੇ ਮਜ਼ਦੂਰ ਰਹਿਣੇ ਉਹਨਾਂ ਦੀ ਆ।
ਅੱਛਾ, ਅੱਛਾ। ਹਰਿੰਦਰਾ, ਦੇਖ ਕੇ ਮੋੜਿਆ ਕਰ, ਇੱਧਰੋਂ ਵੀ ਦੇਖ ਲਈਂ, ਅਗਲਿਆਂ ਨੇ ਉਹ ਮਾਰਨੇ ਭੜਕਾ ਕੇ। ਚੱਕ ਦੇ, ਚੱਕ ਦੇ। ਤੇ ਲਓ ਜੀ, ਜੀਓ ਦਾ ਆ ਗਿਆ ਪੰਪ। ਹੁਣ ਮੇਰਾ ਵੀਰ ਕੋਈ ਏਦਾਂ ਨਾ ਕਹਿ ਦਿਓ ਵੀ ਅਡਾਨੀਆਂ ਅੰਬਾਨੀਆਂ ਦੇ ਪੰਪ ਤੋਂ ਕਾਹਤੇ ਤੇਲ ਪਵਾਇਆ। ਭਰਾਵਾ, ਸਾਡੇ ਪਿੰਡ ਲਾਗੇ ਪੰਪ ਹੀ ਇਹ ਆ। ਹੈਂ? ਚੱਲ, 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 ਪੈਟਰੋਲ। ਗੱਡੀ ਆ ਲੰਬਾ ਜੀ। ਯਾਰ, ਆਹ ਕੰਮ ਆ ਨਾ ਤੂੰ ਸੇਵਾ ਵਾਲਾ ਜਿਹੜਾ ਕਰਨ ਡਿਆ।
ਵਧੀਆ ਭਾਜੀ।
ਸਹੀ ਗੱਲ ਆ ਯਾਰ।
ਫੁੱਲ ਦਾ ਫੁੱਲ ਤੇ ਨਾਲੇ ਫਲੀਆਂ ਜੀ।
ਆ ਲੈ ਬਈ।
ਪੁੰਨ ਦਾ ਪੁੰਨ ਤੇ ਨਾਲੇ ਫਲੀਆਂ ਦੀਆਂ ਫਲੀਆਂ। ਇਹ ਲਾਤਾ ਵਧੀਆ ਕਰਕੇ ਕੰਮ ਜੀ।
ਇਹਦੀ ਮੁੰਡੇ ਦੀ ਵਲੌਗ ਚ ਪਾਉਣੀ ਆ ਓਏ।
ਨਾਲੇ ਪੁੰਨ ਤੇ ਨਾਲੇ ਫਲੀਆਂ। ਇੱਕ ਇੱਕ ਮਾਰਾਂ ਉੱਤਰ ਕੇ। ਤਾਂ ਲਓ ਜੀ, 50 ਦਾ ਪਵਾ ਲਿਆ ਆ ਤੇਲ, ਤੇ ਤੇਲ ਪਵਾ ਕੇ 50 ਦਾ ਆਪਾਂ ਚੱਕਤੀ ਆ ਸਕੂਟਰੀ ਨਕੋਦਰ ਨੂੰ। ਤੇ ਨਕੋਦਰ ਨੂੰ ਚੱਲਦੇ ਆ, ਆਜੋ। ਤੇ ਲਓ ਜੀ, ਨਕੋਦਰ ਸ਼ਹਿਰ 'ਚ ਜੀ ਆਇਆਂ ਹੋ ਗਈ ਆ। ਤੇ ਦੇਖੀ, ਦੇਖੀ, ਦੇਖੋ, ਦੇਖੋ, ਦੇਖੋ। ਲੈ, ਆਪਣੇ ਨਕੋਦਰ ਦੀ ਵੀ ਚੜ੍ਹਾਈ ਆ ਹੁਣ ਨਾ। ਆ ਪ੍ਰਿੰਸ ਦਾ ਮੁਕਤਸਰ ਸੀ, ਇੱਥੇ ਵੀ ਖੁੱਲ੍ਹ ਗਿਆ। ਕਈ ਕੁਛ ਹੀ ਆ, ਮਿਕਸ ਹੀ ਆ ਸਾਰਾ ਕੁਛ।
ਹੋ ਸਕਦਾ ਬ੍ਰਾਂਚਾਂ ਬਣਾ ਲਈਆਂ ਹੋਣ।
ਨਹੀਂ, ਨਹੀਂ, ਨਹੀਂ। ਮੈਂ ਯਾਰ ਢੇਸੀ ਨੇ ਖੋਲ੍ਹ ਲਿਆ ਉਹ, ਉਹਦੇ ਵਰਗਾ ਏ।
ਲੈ ਹਰਿੰਦਰਾ, ਯਾਦਾਂ ਤਾਜ਼ੀਆਂ ਕਰਾ ਤੀਆਂ ਪੁਰਾਣੀਆਂ ਗਲੀਆਂ 'ਚ ਵੜ ਕੇ ਓਏ। ਅੱਗੇ ਇੱਥੋਂ ਦੀ 15-15 ਵਾਰੀ ਲੰਘ ਜਾਣਾ ਮੋਟਰਸਾਈਕਲ ਤੇ, ਹਾਂ, ਬਸ ਏਦਾਂ ਹੀ ਹੋਈ ਜਾਣੀ। ਹੁਣ ਔਖਾ ਲੱਗਦਾ ਚਲਾਉਣਾ, ਹਨਾ? ਚੱਲ ਭਰਾਵਾ, ਖਿਆਲ ਨਾਲ ਜਾਈਂ। ਅੱਗੇ ਬੂਟ ਬਹੁਤ ਪੜਵਾਏ ਕਿੱਕਾਂ 'ਚ ਫਸਾ ਫਸਾ ਇੱਥੇ। ਕਿਆ ਬਾਤ ਆ ਜੀ, ਕਿਆ ਬਾਤ ਆ। ਮੈਂ ਸ਼ਹਿਰ ਗਿਆ ਤੇ ਅੱਜ ਪਿੱਛੇ ਨਜ਼ਾਰੇ ਬੱਝੇ ਪਏ ਆ, ਹੈਂ? ਹੈਂ ਓਏ? ਫੇਰ ਪੁੱਤ ਐਨੂੰ ਢਾਹ ਲਿਆ, ਉਹ ਉਧਰ ਨੂੰ ਲਿਫ ਗਿਆ, ਤੁਸੀਂ ਉਧਰ ਜਾ ਕੇ ਪੈ ਗਏ। ਅਜੀਤ, ਨਜ਼ਾਰੇ ਬੱਝ ਗਏ ਲੱਗਦੇ ਆ। ਜੂੜੀ ਜਾੜੀ ਵੀ ਖੁੱਲ੍ਹੀ ਫਿਰਦੀ ਆ। ਹੈਂ ਓਏ ਅਜੀਤ?
ਚੱਲ ਮੈਜਿਕ ਤਾਂ ਕਰਕੇ ਦਿਖਾ ਦੇ, ਜਿਹੜਾ ਦੀਦੀ ਨਾਲ ਮੈਜਿਕ ਕਰਦਾ ਸੀ।
ਮੈਜਿਕ ਕਰਕੇ ਦਿਖਾ ਦੇ ਚੱਲ।
ਦੀਦੀ ਚੱਲ। ਨਹੀਂ, ਨਹੀਂ, ਦੀਦੀ ਨਾਲ ਕਰਦਾ ਸੀ। ਨਹੀਂ, ਨਹੀਂ, ਨਾ ਤੇਰਾ ਨਹੀਂ ਸੀ ਮੂੰਹ ਕਰਦਾ ਫਿਰ।
ਚੱਲ ਮੇਰਾ ਮੂੰਹ ਬੰਦ ਕਰ ਜਿੱਦਾਂ ਕਰਦਾ।
ਮੈਜਿਕ ਕਰਕੇ ਦਿਖਾ ਦੇ।
ਹੈਲੋ।
ਇਹ ਕਿਹੜਾ ਮੈਜਿਕ ਆ? ਗੋਤਾ ਆ ਜਾਣਾ ਉਹਨੂੰ। ਨਾ, ਨਾ ਭਰਾਵਾ, ਇਦਾਂ ਨਾ ਕਰ। ਕੀ ਲੱਗ ਗਿਆ?
ਮਮਾ, ਗਲਾਸਿਸ ਲਾਈ ਲਵਾਂ ਉਹ।
ਤੇ ਗਲਾਸਿਸ ਵਿੱਚ ਤਾਂ ਤੁਰੇ ਫਿਰਦੇ ਆ, ਲਾਉਣ ਦਾ ਕੀ ਫਾਇਦਾ? ਜੀਤੇ, ਪਾਣੀ ਨਿਕਲੀ ਜਾਂਦਾ, ਕਾਹਤੇ ਇਦਾਂ ਕੱਢੀ ਜਾਂਦਾ ਪਾਣੀ ਬਾਹਰ ਉਹਦਾ?
ਨਹੀਂ, ਤੂੰ ਆਪਦੀ ਪੀਂਦੀ।
Mixing in the house.
ਕਾਲਜ ਚ ਜਿੱਤਿਆ ਮੈਡਲ ਮੈਂ, ਕੰਮ ਮੇਰੇ ਆਇਆ ਨਾ, ਆਇਆ ਨਾ, ਮੈਂ ਅੱਗ ਪਿੱਛੋਂ ਭੁੱਲ ਕੇ ਆਇਆ ਰਿਹਾ, ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਕੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ, ਹੈ ਅੰਦਰੋਂ ਤਾਂ ਨੱਚਣੇ ਨੂੰ ਮੱਕਾ ਲਾਈ ਦੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ, ਹੈ ਅੰਦਰੋਂ ਤਾਂ।
ਕਿੱਥੇ ਭੱਜ ਕੇ ਮੂਹਰੇ ਚਲੇ ਗਿਆ? ਕਿੱਥੇ ਚੱਲਿਆ ਆ? ਇੱਥੇ ਕਿੱਥੇ? ਨਾ ਕਰ ਯਾਰ, ਹੁਣੀ ਨਹਾ ਕੇ ਹਟਿਆ ਆ। ਚੱਲ ਚੱਲੀਏ, ਕਿੱਥੇ ਚੱਲੀਏ? ਓਏ, ਓਏ, ਹਟ ਜਾ। ਅਜੀਤ ਸਿੰਘ ਜੀ ਆ ਗਏ ਆ ਘਰੋਂ ਚਾਰਜ ਚੂਰਜ ਹੋ ਕੇ, ਤੇ ਹੁਣ ਐਲਤਾਂ ਦੀ ਤਿਆਰੀ ਆ ਫੁੱਲ, ਤੇ ਖੂਹ ਤੇ ਜਾ ਕੇ ਕਰਨਗੇ ਐਲਤਾਂ। ਤੇ ਹੁਣ ਕੀ ਚਲਾਉਂਦੇ ਆ? ਕੀ ਚਲਾਉਂਦੇ ਆ? ਹੈਂ? ਮੂੰਹ ਕਿੱਦਾਂ ਕੀਤਾ ਸਾਲਾ ਸਕੂਟਰੀ ਦਾ? ਹੈਂ?
ਆਹ ਦੇਖੋ।
ਕੀ ਆ?
ਦੇਖੋ ਡਾਗੀ।
ਉਹ ਦੇ ਕੌਣ ਰੌਲਾ ਪਾਉਂਦਾ? ਅੱਗੇ ਨੂੰ ਦੇਖੋ। ਕਿੱਥੇ ਚੱਲੇ ਆ? ਖੂਹ ਤੇ। ਗੱਲਾਂ ਕਰੀਏ ਮੂੰਹ ਤੇ। अरे पंडित जी, ये क्या करने लगे हो?
तो झाड़ू भी बांध देता है।
अच्छा, खिल्लर जाता है ये? ਓ ਵਾਹ ਪੰਡਤ ਜੀ, ਤਾਂ ਸਕੀਮ ਹੀ ਪੰਡਤ ਨੇ ਹੋਰ ਲਾਤੀ ਬਈ। रुको, रुको, अरे रुको।
ग्वालियर में बिस्कुट फैक्ट्री में पांच गो झाड़ू बांधे ना, हाँ। पुराने वाले सुन को सरदार भी 200 रुपया दिया।
ਆ ਤੇਰਾ ਸਦਕਾ।
हाँ।
ਗਵਾਲੀਅਰ ਮੇਂ?
हाँ।
ਗਵਾਲੀਅਰ ਵਾਲੇ ਸਰਦਾਰਾਂ ਤੋਂ ਹੈਗੇ ਪੈਸੇ। ਓ ਵਾਹ ਤੇਰੇ। ਅੱਛਾ, ਹੁਣ ਇਦਾਂ ਕਰ ਲਈ, ਹੁਣ ਕੀ ਕਰਨਾ?
ए, झाड़ू बांधता है ना।
ਨਹੀਂ, ਨਹੀਂ, ਉਹ ਤਾਂ ਮੈਨੂੰ ਪਤਾ ਝਾੜੂ ਬੰਨ੍ਹਣਾ। ਹੁਣ ਅੱਛਾ, ਇਦਾਂ ਗੋਲ ਕਰ ਦੇਣਾ। ਅੱਛਾ, ਹੁਣ ਇਹਨੂੰ ਟਾਈਟ ਕਰ ਦੇਣਾ।
हाँ जी, टाइट हो जाएगा, पूरे टाइट, तीन जगह बांध होगा इसका।
अच्छा।
हाँ, देखो।
फिर ये डक्का नहीं निकलेगा ना?
ना, कैसे निकलेगा? अब देखो ना, कैंच में कैंच लग गया।
अच्छा, गोल दे दिया। ਤੇ ਲਓ ਜੀ, ਖੂਹ ਤੇ ਖੇਲਾ ਮੇਲਾ ਕਰ ਆਂਦਾ ਆ ਤੇ ਰਾਤ ਗਈ ਆ ਹੋ, ਹਨੇਰਾ ਗਿਆ ਆ ਹੋ, ਤੇ ਆਪਾਂ ਚੱਲੇ ਆਂ ਹੁਣ ਘਰ ਨੂੰ। ਤੇ ਨਵੀਂ ਵੀਡੀਓ ਵਿੱਚ ਬਹੁਤ ਜਲਦੀ ਮਿਲਾਂਗੇ ਤੁਹਾਨੂੰ। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਆਂ ਨਵੀਂ ਵੀਡੀਓ ਦੇ ਵਿੱਚ।